ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੁਈ ਨੇੜੇ ਸਥਿਤ ਲੂਨਸੂ ਨਾਮਕ ਸਥਾਨ ਤੇ ਸਥਾਨਕ ਲੋਕਾਂ ਵੱਲੋਂ ਪਿਛਲੇ ਕਈ ਦਸ਼ਕਾਂ ਤੋਂ ਮੇਲੇ ਤੇ ਦੰਗਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਥਾਨਕ ਬਜ਼ੁਰਗਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਇੱਥੇ ਪੁਰਾਣਿਕ ਸ਼ਿਵ ਮੰਦਿਰ ਹੈ, ਜੋ ਕਿ ਮਹਾਭਾਰਤ ਕਾਲ ਸਮੇਂ ਪਾਂਡਵਾਂ ਦੁਆਰਾ ਬਣਾਇਆ ਗਿਆ, ਜਿਹੜਾ ਇੱਕ ਪੱਥਰ ਦੀ ਗੁਫਾ ਦਾ ਬਣਿਆ ਹੋਇਆ ਹੈ। ਇਸ ਸਥਾਨ ਤੇ ਨਮਕੀਨ ਪਾਣੀ ਦੀ ਬਾਉਲੀ ਵੀ ਹੈ, ਜਿਸ ਵਿੱਚ ਖਾਸ ਕਰਕੇ ਜੂਨ ਦੇ ਮਹੀਨੇ ਦੇ ਦੌਰਾਨ ਇਸ਼ਨਾਨ ਕਰਨ ਵਾਲਿਆਂ ਨੂੰ ਚਰਮ ਰੋਗ ਤੋਂ ਨਿਜਾਤ ਮਿਲਦੀ ਹੈ। ਧਾਰ ਕਲਾਂ ਤੋਂ ਸਤੀਸ਼ ਬਟਵਾਲ ਦੀ ਰਿਪੋਰਟ, KRT News Network.
ਬੜੇ ਪ੍ਰਾਚੀਨ ਕਾਲ ਤੋਂ ਹੈ, ਸਾਡੇ ਮਤਲਬ ਸਦੀਆਂ ਤੋਂ ਹੈ, ਸਮਝੋ ਇਸ ਜਿੰਨੇ ਵੀ ਬਜ਼ੁਰਗ ਇੱਥੇ ਹਨ, ਸਾਡੀ ਹੋਸ਼ ਤੋਂ ਇਹ ਮੇਲਾ ਚੱਲਦਾ ਆ ਰਿਹਾ ਹੈ। ਬਜ਼ੁਰਗਾਂ ਦੇ ਹੋਸ਼ ਤੋਂ ਸਦੀਆਂ ਤੋਂ ਹੈ ਇਹ ਮੇਲਾ। ਇੱਥੇ ਦੀ ਖਾਸੀਅਤ, ਇੱਥੇ ਲੂਣੀ ਗੰਗਾ ਹੈ, ਨਮਕੀਨ ਪਾਣੀ ਔਰ ਪਾਂਡਵਾਂ ਦੇ ਸਮੇਂ ਦੀ ਸ਼ਿਵ ਗੁਫਾ ਹੈ, ਜਿੱਥੇ ਆਪ ਸ਼ੰਭੂ ਸ਼ਿਵ ਬਿਰਾਜਮਾਨ ਨੇ। ਔਰ ਇੱਥੇ ਬੜੀ ਇਤਿਹਾਸਿਕ ਜਗ੍ਹਾ ਹੈ। ਲੋਕ ਦੂਰੋਂ ਦੂਰੋਂ ਇਸ ਪਾਣੀ ਨੂੰ ਪੀਣ ਵਾਸਤੇ ਔਰ ਕਈ ਰੋਗਾਂ ਦਾ ਨਿਵਾਰਨ ਕਰਨ ਵਾਸਤੇ ਆਉਂਦੇ ਨੇ। ਔਰ ਇਸੇ ਦੀ ਯਾਦ ਇੱਥੇ ਮਹੰਤ ਗੁਰੂ ਰੇਵਾਗਿਰੀ ਜੀ ਮਹਾਰਾਜ ਪਹਿਲੇ ਬਿਰਾਜਮਾਨ ਹੋਏ ਥੇ, ਉਹਨਾਂ ਨੇ ਇਹਦਾ ਉਸਾਰੀ ਕਰਾਈ, ਇੱਥੇ ਮੰਦਰ, ਬਾਉੜੀ ਵਗੈਰਾ ਬਣਾਏ ਔਰ ਸਾਰੀ ਇੱਕ ਡਿਵੈਲਪਮੈਂਟ ਕੀਤੀ। ਮੇਲਾ ਤਾਂ ਬੜੇ ਪ੍ਰਾਚੀਨ ਕਾਲ ਤੋਂ ਹੈ, ਤਕਰੀਬਨ ਤਕਰੀਬਨ 50 ਸਾਲ ਤੋਂ ਤਾਂ ਤਕਰੀਬਨ ਇਹ ਛਿੰਝ ਦੰਗਲ ਚੱਲਦਾ ਅੱਜ ਸਾਡੀ ਹੋਸ਼ 'ਚ ਆ ਰਿਹਾ ਇੱਥੇ। ਤੇ
ਹੋਰ ਸਰ, ਜਿਹੜੇ
ਪਹਿਲਵਾਨਾਂ ਦਾ ਸਹਿਯੋਗ ਵੀ ਮਿਲਦਾ ਹੈ, ਗਾਂਵ ਵਾਸੀਆਂ ਦਾ ਵੀ ਸਹਿਯੋਗ ਮਿਲਦਾ ਹੈ, ਖਾਸ ਕਰਕੇ ਦੁਨੇਰਾ ਮਾਰਕੀਟ ਵਾਲਿਆਂ ਦਾ ਬੜਾ ਸਹਿਯੋਗ ਮਿਲਦਾ ਸਾਨੂੰ, ਤੇ ਉਹ ਸਾਰੇ ਸਾਨੂੰ ਕੋਆਪਰੇਟ ਕਰਦੇ ਨੇ ਔਰ ਇਸ ਮੇਲੇ ਦੀ ਸ਼ਾਨ ਵਧਾਉਂਦੇ ਨੇ।
ਬੜਾ ਪੁਰਾਣਾ ਹੈਗਾ ਹੈ।
ਹਾਂਜੀ।
ਇਹ ਪਹਿਲੇ ਸਾਡੇ ਫਾਦਰ ਜੀ ਕਰਵਾਉਂਦੇ ਹੈਗੇ ਆ ਤੇ ਹੁਣ ਉਹਦੇ ਤੋਂ ਬਾਅਦ ਆਪਾਂ ਮਾਸਟਰ ਜੀ ਨਾਲ ਕਰਵਾਉਣ ਲੱਗੇ ਆ। ਬਸ ਇਹ ਹੀ ਹੈ ਕਿ ਲੋਕਾਂ ਦੀ ਸ਼ਰਧਾ ਹੈਗੀ ਹੈ ਤੇ ਮੇਲਾ ਵੱਧਦੇ ਰਹੇ ਤੇ ਲੂਣੀ ਗੰਗਾ ਦਾ ਆਸ਼ੀਰਵਾਦ ਹੈ।
ਅੱਛਾ। ਤੇ ਜਿਹੜੇ ਇੱਕ ਬੱਚੇ, ਜਿਹੜੇ ਯੂਥ ਜਿਹੜਾ ਹੈਗਾ ਨਸ਼ਿਆਂ ਵੱਲ ਜਾ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਉਹਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਨਸ਼ਿਆਂ ਨੂੰ ਛੱਡ ਕੇ ਕੁਸ਼ਤੀਆਂ ਵੱਲ ਲੱਗੋ, ਗੇਮਾਂ ਵੱਲ ਖੇਲੋ ਤੇ ਵਧੋ। ਇਹੀ ਸਾਡਾ ਮੈਸੇਜ ਹੈਗਾ, ਇਹੀ ਸਾਡਾ ਸੰਦੇਸ਼ ਹੈ।
ਸਾਡੇ ਇਲਾਕੇ 'ਚ ਇਸ ਤਰ੍ਹਾਂ।
ਬਾਕੀ ਸਾਡਾ ਥੋੜਾ ਇਲਾਕਾ ਧਾਰ ਬਲਾਕ ਜਿਹੜਾ ਹੈਗਾ ਹੈ, ਨਸ਼ੇ ਤੋਂ ਦੂਰ ਹੈਗਾ।